ਵਾਹਿਗੁਰੂ ਜੀ ਕਹਿੰਦੇ, ਜਦੋਂ ਆਪਾਂ ਨਿਤਨੇਮ ਕਰਦੇ ਹਾਂ ਜਾਂ ਕੋਈ ਬਾਣੀ ਪੜ੍ਹਦੇ ਹਾਂ, ਤੇ ਜਦੋਂ ਕਿਸੇ ਵੀ ਬਾਣੀ ਨੂੰ ਪੜ੍ਹਿਆ ਜਾਂਦਾ ਹੈ ਤੇ ਆਪਾਂ ਸੁੱਖ ਕੇ ਜਦੋਂ ਸੁੱਖਨਾ ਕਰਕੇ ਪੜ੍ਹਦੇ ਹਾਂ, ਆਪਣਾ ਨੇਮ ਵਧਾ ਲੈਂਦੇ ਹਾਂ, ਤੇ ਕਿਸੇ ਵਸਤੂ ਵਾਸਤੇ ਜਿਵੇਂ ਆਪਣਾ ਸਰੀਰ ਠੀਕ ਹੋ ਜਾਵੇ, ਧੀਆਂ ਪੁੱਤਾਂ ਵਾਸਤੇ ਆਪਾਂ ਸੁੱਖਦੇ ਹਾਂ, ਰਿਸ਼ਤਿਆਂ ਵਾਸਤੇ ਸੁੱਖਦੇ ਹਾਂ, ਧੀ ਪੁੱਤ ਦਾ ਰਿਸ਼ਤਾ ਹੋ ਜਾਵੇ, ਕੋਈ ਕੰਮਕਾਰ ਅੜਿਆ ਹੋਵੇ ਉਸ ਨੂੰ ਪੂਰਾ ਕਰਨ ਵਾਸਤੇ ਜਦੋਂ ਬਾਣੀ ਪੜ੍ਹੀ ਜਾਂਦੀ ਹੈ, ਕੋਈ ਨੇਮ ਵਧਾਇਆ ਜਾਂਦਾ ਹੈ, ਤੇ ਉਸ ਨੂੰ ਕਹਿੰਦੇ ਨੇ ਵਸਤੂ ਪਿਆਰ। ਉਹ ਵਸਤੂ ਪਿਆਰ ਹੁੰਦਾ ਜਦੋਂ ਆਪਾਂ ਕਿਸੇ ਵਸਤੂ ਨੂੰ ਮੁੱਖ ਰੱਖ ਕੇ ਕੋਈ ਪਾਠ ਕਰਦੇ ਹਾਂ। ਤੇ ਇਹ ਕੋਈ ਮਾੜੀ ਗੱਲ ਨਹੀਂ ਕਿ ਆਪਾਂ ਕਿਸੇ ਵਸਤੂ ਨੂੰ ਮੁੱਖ ਰੱਖ ਕੇ ਪਾਠ ਕਰ ਰਹੇ ਹਾਂ, ਆਪਣਾ ਨੇਮ ਵਧਾ ਲਿੱਤਾ ਕਿ ਮੈਂ ਤੇਰਾਂ ਪਾਠ ਸੁਖਮਨੀ ਸਾਹਿਬ ਜੀ ਦੇ ਕਰਨੇ ਨੇ ਜਾਂ ਫਿਰ ਵੀਹ ਪਾਠ ਚੌਪਈ ਸਾਹਿਬ ਜੀ ਦੇ ਕਰਨੇ ਨੇ। ਕੋਈ ਗਲਤ ਗੱਲ ਨਹੀਂ ਹੈ ਕਿ ਆਪਾਂ ਇਸ ਤਰ੍ਹਾਂ ਕਰੀਏ। ਪਰ ਜਦੋਂ ਆਪਾਂ ਆਪਣੀ ਸੁੱਖਨਾ ਪੂਰੀ ਹੋ ਜਾਂਦੀ ਹੈ, ਆਪਣਾ ਜਿਹੜਾ ਵਸਤੂ ਦੇ ਲਈ ਆਪਾਂ ਪਾਠ ਕਰਦੇ ਹਾਂ ਉਹ ਕੰਪਲੀਟ ਹੋ ਜਾਂਦਾ ਹੈ, ਤਾਂ ਫਿਰ ਉਸ ਤੋਂ ਬਾਅਦ ਆਪਾਂ ਨੂੰ ਆਪਣਾ ਨੇਮ ਛੱਡਣਾ ਨਹੀਂ ਚਾਹੀਦਾ। ਉਹ ਹੁੰਦਾ ਹੈ ਵਸਤੂ ਵਾਸਤੇ ਪਿਆਰ, ਕਿ ਆਪਾਂ ਫਿਰ ਗੁਰੂ ਨਾਲ ਪਿਆਰ ਨਹੀਂ ਕਰਦੇ। ਜੇ ਗੁਰੂ ਨੇ ਆਪਾਂ ਨੂੰ ਇੰਨਾ ਕੁਝ ਦਿੱਤਾ, ਪਾਠ ਕਰਨ ਤੋਂ ਵਾਹਿਗੁਰੂ ਨੇ ਆਪਾਂ ਨੂੰ ਸਾਰੀ ਮਨੋਕਾਮਨਾ ਜਿਹੜੀ ਆਪਾਂ ਨੇ ਸੁੱਖੀ ਸੀ ਪੂਰੀ ਕਰ ਦਿੱਤੀ, ਫਿਰ ਆਪਾਂ ਨੂੰ ਨੇਮ ਛੱਡਣਾ ਨਹੀਂ ਚਾਹੀਦਾ, ਸਗੋਂ ਹੋਰ ਵਧਾਉਣਾ ਚਾਹੀਦਾ ਹੈ। ਇਸੇ ਤਰ੍ਹਾਂ ਕਥਾ ਦੇ ਵਿੱਚ ਬਾਬਾ ਜੀ ਦੱਸਦੇ ਨੇ ਕਿ ਜਦੋਂ ਉਹ ਅੰਮ੍ਰਿਤਸਰ ਗਏ ਹੋਏ ਸੀ, ਉੱਥੇ ਜਦੋਂ ਬਾਹਰ ਖੜ੍ਹੇ ਸੀ ਸਟੇਸ਼ਨ ਤੇ, ਤੇ ਉੱਥੇ ਇੱਕ ਦਾਦੀ ਆਪਣੀ ਪੋਤੀ ਦੇ ਨਾਲ ਉਤਰਦੀ ਹੈ ਬੱਸ ਤੋਂ। ਜਦੋਂ ਬਾਬਾ ਜੀ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਉਹ ਦੱਸਦੀ ਹੈ ਕਿ ਮੇਰੀ ਪੋਤੀ ਸਤਾਈ ਸਾਲਾਂ ਦੀ ਹੋ ਗਈ ਹੈ ਤੇ ਹਜੇ ਤੱਕ ਇਸ ਦਾ ਕੋਈ ਰਿਸ਼ਤਾ ਨਹੀਂ ਹੋਇਆ, ਬਹੁਤ ਅੜਚਣ ਆ ਰਹੀ ਹੈ ਰਿਸ਼ਤਾ ਹੋਣ ਦੇ ਵਿੱਚ। ਤਾਂ ਬਾਬਾ ਜੀ ਉਸ ਨੂੰ ਕਹਿੰਦੇ ਨੇ ਕਿ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ ਆਏ ਹੋ ਤੇ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਥਾਨ ਹੈ, ਤੁਸੀਂ ਉੱਥੇ ਜੋ ਮੈਂ ਦੱਸਾਂਗਾ ਉਹ ਤੁਸੀਂ ਕਰਨਾ ਹੈ, ਕੰਮ ਕਰਨਾ ਹੈ। ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜਾ ਕੇ ਤੇਰਾਂ ਹਫ਼ਤੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਹੈ। ਹਰ ਹਫ਼ਤੇ ਬੇਟੀ ਨੇ ਅੱਧਾ ਘੰਟਾ ਝਾੜੂ ਲਗਾਉਣਾ ਹੈ ਤੇ ਝਾੜੂ ਲਗਾਉਣ ਦੇ ਨਾਲ ਨਾਲ ਹੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ ਹੈ। ਤਾਂ ਤੁਸੀਂ ਜਦੋਂ ਤੇਰਾਂ ਹਫ਼ਤੇ ਕਰੋਗੇ ਤਾਂ ਪਰਮਾਤਮਾ ਤੁਹਾਡੀ ਸੁਣਨਗੇ, ਬੱਚੀ ਦਾ ਰਿਸ਼ਤਾ ਵੀ ਹੋ ਜਾਵੇਗਾ ਤੇ ਵਿਸ਼ਵਾਸ ਰੱਖ ਕੇ ਕਰਨਾ ਸਭ ਚੰਗਾ ਹੋਵੇਗਾ। ਤੇ ਉਹਨਾਂ ਦੀ ਗੱਲ ਮੰਨ ਕੇ ਇਸੇ ਤਰ੍ਹਾਂ ਉਹਨਾਂ ਨੇ ਕੀਤਾ। ਤੇਰਾਂ ਹਫ਼ਤਿਆਂ ਦੀ ਸੁੱਖਨਾ ਸੁੱਖੀ ਤੇ ਤੇਰਾਂ ਹਫ਼ਤੇ ਸੁਖਮਨੀ ਸਾਹਿਬ ਜੀ ਦਾ ਪਾਠ ਉੱਥੇ ਕਰਨ ਲੱਗ ਪਈਆਂ। ਬੱਚੀ ਅੱਧਾ ਘੰਟਾ ਝਾੜੂ ਵੀ ਲਾਉਂਦੀ ਸੀ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਵੀ ਕਰਦੀ ਸੀ। ਬਾਬਾ ਜੀ ਕਹਿੰਦੇ, ਜਦੋਂ ਮੈਂ ਕਥਾ ਦੇ ਵਿੱਚ ਬੈਠਿਆ ਛੇ ਹਫ਼ਤੇ ਗੁਜ਼ਰੇ, ਛੇ ਹਫ਼ਤਿਆਂ ਬਾਅਦ ਕਹਿੰਦੇ ਮੇਰੇ ਫੋਨ ਤੇ ਅਠਾਰਾਂ ਮਿਸ ਕਾਲਾਂ ਆਈਆਂ। ਕਥਾ ਦੇ ਵਿੱਚ ਕਹਿੰਦੇ ਮੈਂ ਸਾਇਲੈਂਟ ਤੇ ਆਪਣਾ ਫੋਨ ਲਗਾ ਕੇ ਰੱਖ ਦਿੰਦਾ ਹਾਂ ਤੇ ਕਹਿੰਦੇ ਤੇ ਕਹਿੰਦੇ ਜਦੋਂ ਮੈਂ ਕਥਾ ਦੇ ਵਿੱਚ ਫੋਨ ਨੂੰ ਵੇਖਿਆ, ਅਠਾਰਾਂ ਮਿਸ ਕਾਲਾਂ ਕਿਸ ਦੀਆਂ ਨੇ, ਕੋਈ ਜ਼ਰੂਰੀ ਕੰਮ ਹੋਵੇਗਾ। ਕਥਾ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਵਾਪਸ ਫੋਨ ਕੀਤਾ ਤੇ ਅੱਗੋਂ ਉਹੀ ਬੀਬੀ ਜੀ ਬੋਲੇ, ਕਹਿੰਦੇ ਤੁਸੀਂ ਤੇਰਾਂ ਹਫ਼ਤੇ ਦੱਸਿਆ ਸੀ, ਸਾਡਾ ਤਾਂ ਛੇ ਹਫ਼ਤਿਆਂ ਦੇ ਵਿੱਚ ਹੀ ਬੇਟੀ ਦਾ ਰਿਸ਼ਤਾ ਹੋ ਗਿਆ ਹੈ। ਕਹਿੰਦੇ ਮੈਂ ਵਧਾਈ ਦਿੱਤੀ, ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦੀ ਮੈਂ ਜਦੋਂ ਜੈਕਾਰਾ ਲਗਾਇਆ ਤਾਂ ਕਹਿੰਦੇ ਬਾਬਾ ਜੀ ਰੁਕੋ ਰੁਕੋ, ਮੈਂ ਤੁਹਾਨੂੰ ਇਸ ਕਰਕੇ ਫੋਨ ਕੀਤਾ ਹੈ ਕਿ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਜਿਹੜੀ ਤੁਸੀਂ ਤੇਰਾਂ ਹਫ਼ਤੇ ਸਾਨੂੰ ਪਾਠ ਕਰਨ ਵਾਸਤੇ ਕਿਹਾ ਸੀ ਸੁਖਮਨੀ ਸਾਹਿਬ ਜੀ ਦਾ, ਸਾਡਾ ਕੰਮ ਤਾਂ ਬਣ ਗਿਆ, ਛੇ ਹਫ਼ਤਿਆਂ ਦੇ ਵਿੱਚ ਹੀ ਸੁੱਖਨਾ ਪੂਰੀ ਹੋ ਗਈ, ਕਿ ਫਿਰ ਦੱਸੋ ਹੁਣ ਅੱਗੇ ਤਾਂ ਤੇਰਾਂ ਹਫ਼ਤੇ ਨਹੀਂ ਕਰਨੇ ਪੂਰੇ। ਤੇ ਬਾਬਾ ਜੀ ਕਹਿੰਦੇ ਮੈਂ ਸੋਚ ਵਿੱਚ ਪੈ ਗਿਆ ਤੇ ਮੈਂ ਸੋਚਣ ਲੱਗਿਆ ਕਿ ਦੇਖੋ ਜਦੋਂ ਧੀ ਦਾ ਰਿਸ਼ਤਾ ਨਹੀਂ ਹੋ ਰਿਹਾ ਸੀ ਤਾਂ ਪੁੱਛਦੇ ਫਿਰਦੇ ਸੀ ਤੇ ਤੇਰਾਂ ਹਫ਼ਤੇ ਜਦੋਂ ਦੱਸੇ ਉਹ ਪੂਰੇ ਕਰਨ ਦੀ ਬਜਾਏ ਜਦੋਂ ਪਰਮਾਤਮਾ ਨੇ ਛੇ ਹਫ਼ਤਿਆਂ ਦੇ ਵਿੱਚ ਹੀ ਰਿਸ਼ਤਾ ਤੈਅ ਕਰ ਦਿੱਤਾ ਤੇ ਹੁਣ ਜਾ ਕੇ ਤੇਰਾਂ ਹਫ਼ਤੇ ਵੀ ਜ਼ਿਆਦਾ ਲੱਗਣ ਲੱਗ ਪਏ। ਤੇ ਇਸੇ ਤਰ੍ਹਾਂ ਹੁੰਦਾ ਹੈ, ਕਹਿੰਦੇ ਜਦੋਂ ਆਪਾਂ ਗਿਣਤੀਆਂ ਦੇ ਵਿੱਚ ਕਿਸੇ ਵਸਤੂ ਨੂੰ ਮੁੱਖ ਰੱਖ ਕੇ ਪਾਠ ਕਰਦੇ ਹਾਂ ਤੇ ਜਦੋਂ ਆਪਾਂ ਨੂੰ ਵਸਤੂ ਮਿਲ ਜਾਂਦੀ ਹੈ ਤਾਂ ਫਿਰ ਉਸ ਪਾਠ ਨੂੰ ਆਪਾਂ ਛੱਡ ਦਿੰਦੇ ਹਾਂ। ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਆਪਣਾ ਨੇਮ ਸਗੋਂ ਹੋਰ ਵਧਾ ਲੈਣਾ ਚਾਹੀਦਾ, ਕਿਉਂਕਿ ਪਰਮਾਤਮਾ ਨੇ ਜਦੋਂ ਆਪਾਂ ਨੂੰ ਇੰਨਾ ਕੁਝ ਬਖਸ਼ਿਆ ਹੁੰਦਾ ਹੈ ਜੋ ਆਪਾਂ ਨੂੰ ਕਿੱਧਰੋਂ ਵੀ ਨਹੀਂ ਮਿਲਦਾ, ਤੇ ਉਸ ਪਰਮਾਤਮਾ ਦਾ ਪਾਠ ਕਰਨ ਦੇ ਨਾਲ, ਬਾਣੀ ਪੜ੍ਹਨ ਦੇ ਨਾਲ ਜਦੋਂ ਇੰਨਾ ਕੁਝ ਮਿਲ ਜਾਂਦਾ ਹੈ ਤਾਂ ਹੋਰ ਅੱਗੇ ਪਤਾ ਨਹੀਂ ਪਰਮਾਤਮਾ ਆਪਾਂ ਨੂੰ ਕੀ ਕੀ ਦੇ ਦੇਣ, ਸਾਰੀਆਂ ਖੁਸ਼ੀਆਂ ਆਪਣੀ ਝੋਲੀ ਦੇ ਵਿੱਚ ਪਾ ਦਿੰਦੇ ਨੇ। ਤੇ ਜਦੋਂ ਵੀ ਕਿਸੇ ਵੀ ਬੱਚੇ ਬੱਚੀ ਦਾ ਰਿਸ਼ਤੇ ਵਿੱਚ ਅੜਚਣ ਆਵੇ, ਪਰਮਾਤਮਾ ਦੀ ਬਾਣੀ ਪੜ੍ਹਿਆ ਕਰੋ। ਇਸ ਵੀਡੀਓ ਦੇ ਰਾਹੀਂ ਮੇਰੀ ਛੋਟੀ ਜਿਹੀ ਕੋਸ਼ਿਸ਼ ਸੀ ਕਿ ਜੇਕਰ ਤੁਹਾਡੇ ਵੀ ਬੱਚਿਆਂ ਦੇ ਰਿਸ਼ਤਿਆਂ ਵਿੱਚ ਰੁਕਾਵਟ ਆ ਰਹੀ ਹੈ ਜਾਂ ਫਿਰ ਵਿਆਹ ਦੇ ਵਿੱਚ ਰੁਕਾਵਟ ਆ ਰਹੀ ਹੈ, ਤਾਂ ਤੁਸੀਂ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾ ਕੇ ਤੇਰਾਂ ਹਫ਼ਤੇ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਸਕਦੇ ਹੋ ਤੇ ਤੁਹਾਡੀ ਮਨੋਕਾਮਨਾ ਵਾਹਿਗੁਰੂ ਜੀ ਜ਼ਰੂਰ ਪੂਰੀ ਕਰਨਗੇ, ਬੱਚਿਆਂ ਦੇ ਰਿਸ਼ਤੇ ਵੀ ਕਰਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।